ਪੰਜਾਬ ਦੇ ਵਿੱਚ bhagwant mann ਦੀ ਬਾਨਵੇਂ ਐਮਐਲਏਆਂ ਦੇ ਨਾਲ ਸਰਕਾਰ ਚੁਣ ਕੇ ਦੋ ਹਜ਼ਾਰ ਬਾਈ ਦੀਆਂ ਚੋਣਾਂ ਦੇ ਵਿੱਚ ਆਂਦੀ ਹੈ ਤੇ ਹੁਣ ਦੋ ਹਜ਼ਾਰ ਪੱਚੀ ਜਿਹੜਾ ਹੈ ਸਾਡੇ ਦਰਾਂ ਦੇ ਬਾਹਰ ਖੜਾ ਹੈ। ਤਿੰਨ ਸਾਲ ਸਾਡੇ ਸਾਹਮਣੇ ਬੀਤ ਗਏ ਹੈ। ਤਿੰਨ ਸਾਲ ਬੀਤ ਜਾਣ ਤੋਂ ਬਾਅਦ ਜ਼ਮੀਨੀ ਪੱਧਰ ਦੇ ਉੱਪਰ ਸਰਕਾਰ ਦੀਆਂ ਜਿਹੜੀਆਂ ਜ਼ਿੰਮੇਵਾਰੀਆਂ ਹੁੰਦੀਆਂ ਹੈ ਕੰਮ ਕਰਨ ਵਾਲੀਆਂ, ਉਹ ਦੇਖਣ ਨੂੰ ਨਹੀਂ ਮਿਲ ਰਹੀਆਂ। ਜਿਹੜੀ ਸਰਕਾਰ ਇਹ ਕਹਿੰਦੀ ਰਹੀ ਵੀ ਅਸੀਂ ਕੱਟੜ ਇਨਕਲਾਬੀ ਹੈ, ਕੱਟੜ ਇਮਾਨਦਾਰ ਹੈ ਤੇ ਅਸੀਂ ਵਾਅਦੇ ਨਹੀਂ ਕਰਦੇ, ਅਸੀਂ ਗਰੰਟੀਆਂ ਕਰਦੇ ਹਾਂ, ਤੇ ਜਿਨ੍ਹਾਂ ਨੇ ਗਰੰਟੀਆਂ ਕੀਤੀਆਂ ਵੀ ਪੰਜਾਬ ਦੇ ਵਿੱਚ ਅਸੀਂ ਕੰਮ ਕਰਾਂਗੇ, ਉੱਥੇ ਅੱਜ ਪੰਜਾਬ ਦੇ ਪਿੰਡਾਂ ਦੀ ਹਾਲਤ ਅਜਿਹੀ ਹੈ ਵੀ ਕੋਈ ਬਾਤ ਹੀ ਨਹੀਂ ਪੁੱਛ ਰਿਹਾ ਹੈ। ਮੈਂ mukerian ਦੇ ਪਿੰਡਾਂ ਦੀਆਂ ਸੜਕਾਂ ਦੀ ਗੱਲ ਕਰਨ ਆਇਆ ਅੱਜ ਤੁਹਾਡੇ ਨਾਲ, ਜਿਹੜੀਆਂ ਸੜਕਾਂ ਦੀ ਉੱਪਰ ਲਗਾਤਾਰ ਸੈਂਕੜੇ ਲੋਕਾਂ ਨੇ ਸਫ਼ਰ ਕਰਨਾ ਹੁੰਦਾ ਹੈ। ਇੱਕ ਉਹ ਸੜਕਾਂ ਹੈ ਜਿਹੜੇ ਵੱਡੇ ਵੱਡੇ ਨੈਸ਼ਨਲ ਹਾਈਵੇ ਬਣਾਏ ਜਾ ਰਹੇ ਆ ਤੇ ਜਿਹਦੇ ਤੇ ਲੋਕਾਂ ਦੀਆਂ ਚਮੜੀਆਂ ਲਾ ਕੇ ਟੋਲ ਪਲਾਜ਼ਾ, ਮਹਿੰਗੇ ਟੋਲ ਪਲਾਜ਼ੇ ਜਾਂ ਮਹਿੰਗਾ ਟੋਲ ਵਸੂਲਿਆ ਜਾ ਰਿਹਾ ਹੈ। ਦੂਜੇ ਪਾਸੇ ਪਿੰਡਾਂ ਦੀਆਂ ਸੜਕਾਂ ਹੈ ਜਿਹੜੀ ਸੜਕ ਹੁਣ ਦਿਸਦੀ ਨਹੀਂ ਹੈ। ਮੈਂ ਤੁਹਾਡੇ ਨਾਲ ਇਹ ਤਸਵੀਰਾਂ ਸ਼ੇਅਰ ਕਰ ਰਿਹਾ। ਇਹ ਛੱਪੜ ਬਣੀ ਹੋਈ ਇੱਕ ਪਿੰਡ ਦੀ ਸੜਕ ਹੈ, ਇੱਕ ਪਿੰਡ ਨਹੀਂ ਜਿਹਦੇ ਤੋਂ ਪੈਂਤੀ ਪਿੰਡਾਂ ਦੇ ਲੋਕਾਂ ਨੇ ਸਫ਼ਰ ਕਰਨਾ ਹੋਵੇ ਤੇ ਇੱਕ ਜਗ੍ਹਾ ਦੇ ਉੱਪਰ ਇੱਕ ਪਿੰਡ ਦੇ ਵਿੱਚੋਂ ਦੀ ਮੈਂ ਤਸਵੀਰ ਹੈ ਜਿੱਥੇ ਸੜਕ ਨਹੀਂ ਜਾਪਦੀ, ਛੱਪੜ ਜਾਪਦਾ ਹੈ, ਜਿਹੜਾ ਮੇਰੇ ਆਪਣਾ ਪਿੰਡ ਹੈ। ਇਹ ਇਕੱਲਾ ਇਹ ਨਹੀਂ ਵੀ ਮੇਰੇ ਮੇਰੇ ਪਿੰਡ ਦੀ ਸੜਕ ਦਾ ਇਹ ਹਾਲਤ ਹੈ, ਇਦਾਂ ਦੀ ਹਾਲਤ mukerian ਦੇ ਹਰ ਪਿੰਡ ਦੀ ਹਾਲਤ ਹੈ। ਮੈਂ ਸਵੇਰੇ ਜਦੋਂ ਦੇਖਿਆ ਵੀ ਥੋੜੀ ਜਿਹੀਆਂ ਕਣੀਆਂ ਪਈਆਂ ਤੇ ਸੜਕ ਦੇ ਵਿੱਚ ਛੱਪੜ ਬਣਿਆ ਹੋਇਆ ਹੈ, ਨਾ ਪਿੰਡ ਦੇ ਪਾਣੀ ਦੇ ਨਿਕਾਸ ਦਾ ਕੋਈ ਪ੍ਰਬੰਧ ਕੀਤਾ ਹੋਇਆ ਹੈ ਤੇ ਸੜਕ ਤਾਂ ਹੈ ਹੀ ਨਹੀਂ ਕਿਤੇ। ਅੱਜ ਤੋਂ ਛੇ ਮਹੀਨੇ ਪਹਿਲਾਂ ਪਿੰਡ ਦੇ ਲੋਕਾਂ ਦੇ ਵੱਲੋਂ ਇਕੱਠਿਆਂ ਹੋ ਕੇ ਅਸੀਂ ਵਿਰੋਧ ਕੀਤਾ ਇਸ ਗੱਲ ਦਾ, ਝੋਨਾ ਲਾ ਕੇ ਵੀ ਹਾਂ ਜੀ ਸੜਕ ਤੁਸੀਂ ਬਣਾ ਨਹੀਂ ਰਹੀ, ਇੱਥੇ ਬਕਾਇਦਾ ਝੋਨਾ ਲਗਾ ਕੇ ਜਿਹੜਾ ਹੈ ਕਿਸਾਨ ਜਾਂ ਕਹਿ ਲਈਏ ਵੀ ਝੋਨਾ ਹੀ ਤਿਆਰ ਕਰ ਲਏ ਵੀ ਤੁਹਾਨੂੰ ਥੋੜੇ ਪੈਸੇ ਇਕੱਠੇ ਹੋ ਜਾਣ। ਸ਼ਰਮ ਫੇਰ ਨਹੀਂ ਆਈ ਵੀ ਕੌਣ ਇਹ ਸੜਕਾਂ ਬਣਾਊਗਾ। ਮੈਂ ਅੱਜ ਕੱਲੀ ਇਸ ਸੜਕ ਦਾ ਨਹੀਂ ਗੱਲ, ਜਦੋਂ ਮੈਂ ਫੇਸਬੁੱਕ ਦੇ ਉੱਪਰ ਲਾਈਵ ਕੀਤਾ ਪਿਛਲੇ ਦਿਨਾਂ ਦੇ ਵਿੱਚ ਤੇ ਹੋਰ ਸਾਥੀਆਂ ਦੇ ਫੋਨ ਵੀ ਆਏ, ਉਹ ਕਹਿੰਦੇ ਆ ਵੀ ਸਾਡੇ ਪਿੰਡ ਦੀ ਸੜਕ ਦਾ ਵੀ ਇਹ ਹਾਲ ਹੈ। ਚਾਹੇ ਕਹਿ ਲਈਏ ਆਪਾਂ ਝੀਰ ਦੀ ਖੂਹੀ ਤੋਂ ਲੈ ਕੇ ਬੁੱਢੇਵਾੜ ਨੂੰ ਜਾਣਾ ਹੋਵੇ, ਵਿੱਚੋਂ ਵਿੱਚ ਹੀ ਕਹਿ ਲਈਏ ਠਾਕੁਰ ਦੁਆਰ ਨੂੰ ਜਾਣਾ ਹੋਵੇ, ਸਾਰੀ ਲੁਧਿਆੜੀ ਤੋਂ ਲੈ ਕੇ ਸਾਰੀ ਸੜਕ ਟੁੱਟੀ ਹੋਈ ਹੈ। hajipur ਤੋਂ ਲੈ ਕੇ ਠਾਕੁਰ ਦੁਆਰੇ ਨੂੰ ਜਾਣਾ ਹੋਵੇ, ਇਹ ਸੜਕ ਟੁੱਟੀ ਹੋਈ ਹੈ। hajipur ਤੋਂ ਲੈ ਕੇ ਸਤਾਰਾਂ ਕਿਲੋਮੀਟਰ ਮਾਨਸਰ ਨੂੰ ਜਾਣਾ ਹੋਵੇ, ਇਹ ਸੜਕ ਟੁੱਟੀ ਹੋਈ ਹੈ। ਭੰਗਾਲੇ ਦੀਆਂ ਸੜਕਾਂ ਟੁੱਟੀਆਂ ਹੋਈਆਂ ਹੈ। ਜ਼ਮੀਨੀ ਪੱਧਰ ਦੇ ਉੱਪਰ ਮੈਨੂੰ ਲੱਗਦਾ ਵੀ ਇੱਥੇ ਤਾਂ ਕੋਈ ਕੰਮ ਹੀ ਨਹੀਂ ਹੋ ਰਿਹਾ, ਮਹਿਕਮਾ ਕੋਈ ਦਿਸਦਾ ਹੀ ਨਹੀਂ ਪਿਆ। ਜੇ ਦਿਸਦਾ ਪਿਆ ਤੇ ਇੱਥੇ ਸਿਰਫ ਖਣਨ ਦਾ ਕਾਰੋਬਾਰ ਹੈ, ਜਿਹਦੇ ਲਈ ਪੋਲਿਊਸ਼ਨ ਕੰਟਰੋਲ ਬੋਰਡ ਤੇ ਜ਼ਿਲ੍ਹੇ ਦਾ ਅਧਿਕਾਰੀ ਕਹਿ ਲਈਏ ਡੀਸੀ ਮੈਡਮ ਹੁਣੀ ਉੱਥੇ ਬੈਠ ਕੇ ਆਨਣ ਫਾਨਣ ਦੇ ਵਿੱਚ ਜਿਹੜੇ ਪਿੰਡ ਹੜ੍ਹਾਂ ਦੀ ਮਾਰ ਦੇ ਵਿੱਚ ਆਉਂਦੇ ਉਹਨਾਂ ਦੇ ਵਿੱਚ ਹੋਰ ਇਲੀਗਲੀ ਸਟੋਨ ਕ੍ਰੈਸ਼ਰਾਂ ਨੂੰ ਮਾਨਤਾ ਦੇਈ ਜਾ ਰਿਹਾ, ਜਦ ਕਿ ਸਾਡੇ ਪਿੰਡਾਂ ਦੀਆਂ ਸੜਕਾਂ ਸਾਰੀਆਂ ਟੁੱਟੀਆਂ ਹੋਈਆਂ ਹੈ।
ਦੋ ਚਾਰ ਦਿਨ, ਦਸ ਦਿਨ, ਪੰਦਰਾਂ ਦਿਨ, ਛੇ ਮਹੀਨੇ, ਸਾਲ ਤਾਂ ਹੋ ਗਿਆ, ਸਾਲੋਂ ਸਾਲ ਸਾਲੋਂ ਸਾਲ ਪਿੰਡ ਦੀ ਸੜਕਾਂ ਦਾ ਕੋਈ ਨਵੀਨੀਕਰਨ ਹੀ ਨਹੀਂ ਹੋ ਰਿਹਾ, ਬਣਾਇਆ ਹੀ ਨਹੀਂ ਜਾ ਰਿਹਾ। ਹੈਰਾਨਗੀ ਹੁੰਦੀ ਹੈ ਵੀ ਅਸੀਂ ਕਰ ਕੀ ਰਹੇ ਹਾਂ ਜ਼ਮੀਨੀ ਹਕੀਕਤ ਦੇ ਉੱਪਰ। ਕੀ bhagwant mann ਆਪਣੇ ਅਧਿਕਾਰੀਆਂ ਨੂੰ ਪੁੱਛ ਕੇ ਕੋਈ ਸਾਰ ਨਹੀਂ ਲੈਂਦਾ? ਕੀ bhagwant mann ਦੀ ਮਿਨਿਸਟਰੀ ਜ਼ਮੀਨੀ ਹਕੀਕਤ ਦੇ ਉੱਪਰ ਦੇਖਦੀ ਨਹੀਂ? ਉਹਦੇ ਤੋਂ ਅੱਗੇ ਜਿਹੜੇ ਪਿੰਡਾਂ ਦੇ ਹੈ, ਕੱਲੀ ਮੈਂ ਇਹ ਸਰਕਾਰ ਦਾ ਦੋਸ਼ ਨਹੀਂ, ਉਸ ਤੋਂ ਇਲਾਵਾ ਪਿੰਡਾਂ ਦੀ ਵੀ ਹੈ ਵੀ ਹੁਣ ਪਿੱਛੇ ਪਿੱਛੇ ਹੁਣੀ ਪਿਛਲੇ ਦਿਨਾਂ ਦੇ ਵਿੱਚ ਚੋਣਾਂ, ਪੰਚਾਇਤ ਦੀਆਂ ਚੋਣਾਂ ਹੋ ਕੇ ਗਈਆਂ ਹੈ, ਪਿੰਡਾਂ ਦੇ ਨਵੇਂ ਸਰਪੰਚ ਚੁਣੇ ਗਏ ਆ। ਨਵੇਂ ਸਰਪੰਚਾਂ ਦੇ ਵੱਲੋਂ ਆਪਣੀ ਪੰਚਾਇਤ ਨੂੰ ਲੈ ਕੇ ਥੋੜੇ ਦਾ ਯਤਨ ਕਰਨੇ ਚਾਹੀਦੇ ਆ। ਜਿਹੜਾ ਲੋਕਾਂ ਦੇ ਘਰਾਂ ਦਾ ਪਾਣੀ ਸੜਕਾਂ ਦੇ ਵਿੱਚ ਆ ਰਿਹਾ ਹੈ, ਉਹਨਾਂ ਦੇ ਉੱਪਰ ਬਣਦੀ ਕਾਰਵਾਈ ਕਿਉਂ ਨਹੀਂ ਕਰ ਰਹੇ? ਬਣਦੀ ਕਾਰਵਾਈ ਉਹਨਾਂ ਦੇ ਉੱਪਰ ਕਰਨੀ ਚਾਹੀਦੀ ਹੈ ਤੇ ਉਹਦਾ ਪ੍ਰੋਪਰ ਪ੍ਰਬੰਧ ਕਰਨਾ ਚਾਹੀਦਾ ਹੈ। ਜੇ ਪੰਚਾਇਤ ਦੇ ਵਿੱਚ ਤੁਸੀਂ ਆਏ ਹੋ, ਕਿਸ ਗੱਲ ਦਾ ਡਰ ਹੈ ਤੁਹਾਨੂੰ? ਜੇ ਨਹੀਂ ਕੋਈ ਲੋਕ ਤੁਹਾਡੇ ਨਾਲ ਧੱਕਾ ਕਰਦਾ ਤਾਂ ਤੁਸੀਂ ਲਿਖਤੀ ਤੌਰ ਤੇ ਵੀਡੀਓ ਨੂੰ ਦਿਓ ਤੇ ਵੀਡੀਓ ਉੱਤੇ ਬਣਦੀ ਕਾਰਵਾਈ ਕਰੇ। ਸੜਕਾਂ ਲੋਕਾਂ ਦੇ ਚੱਲਣ ਦੇ ਲਈ ਹੁੰਦੀਆਂ, ਨਾ ਕਿ ਸੜਕਾਂ ਦੇ ਉੱਪਰ ਘਰਾਂ ਦਾ ਗੰਦਾ ਪਾਣੀ ਸੁੱਟਿਆ ਜਾਵੇ। ਘਰ ਬਣਾਉਣ ਤੋਂ ਪਹਿਲਾਂ ਇਹ ਵੀ ਸੋਚਣਾ ਚਾਹੀਦਾ ਵੀ ਸਾਡੇ ਘਰ ਦਾ ਪਾਣੀ ਕਿੱਧਰ ਜਾਣਾ ਚਾਹੀਦਾ। ਪਾਣੀ ਤਾਂ ਪਹਿਲਾਂ ਹੀ ਜ਼ਮੀਨ ਦੇ ਵਿੱਚੋਂ ਘਟ ਰਿਹਾ ਹੈ। ਸਾਡਾ ਇਲਾਕਾ ਕੁਦਰਤੀ ਤੌਰ ਤੇ ਕੁਦਰਤੀ ਤੌਰ ਤੇ ਵਰਦਾਨ ਹੈ ਵੀ ਇੱਥੇ ਜ਼ਮੀਨ ਦਾ ਪਾਣੀ ਬੜਾ ਉੱਪਰ ਹੈ, ਬਿਆਸ ਦਰਿਆ ਦੇ ਬਿਲਕੁਲ ਪੈਰਾਂ ਦੇ ਵਿੱਚ ਨਾਲ ਅਸੀਂ ਬਸਦੇ ਹਾਂ। ਪਰ ਇਹਦਾ ਮਤਲਬ ਇਹ ਨਹੀਂ ਵੀ ਜਿੰਨਾ ਦਿਲ ਕਰਦਾ ਓਨਾ ਪਾਣੀ ਸੁੱਟਿਆ ਜਾਵੇ ਤੇ ਉਹ ਪਾਣੀ ਘਰਾਂ ਦਾ ਗੰਦਾ ਪਾਣੀ ਸਾਡੀ ਸੜਕਾਂ ਦੇ ਉੱਪਰ ਆਏ ਤੇ ਸੜਕਾਂ ਦੇ ਉੱਪਰ ਜਿਹੜਾ ਸਾਡਾ ਬੀਡੀਪੀਓ ਦਫ਼ਤਰ ਹੈ, ਬਲਾਕ ਡਿਵੈਲਪਮੈਂਟ ਜਿਹੜਾ ਦਫ਼ਤਰ ਦੀ ਜ਼ਿੰਮੇਵਾਰੀ ਹੈ ਅਫਸਰ ਦੀ ਵੀ ਪਿੰਡਾਂ ਦੇ ਨਿਕਾਸੀ ਨਿਕਾਸ ਦਾ ਪ੍ਰਬੰਧ ਕਰਨਾ, ਉਹ ਉਹਨੂੰ ਸਾਫ਼ ਸੁਥਰਾ ਬਲਾਕ ਦੇ ਪਿੰਡਾਂ ਨੂੰ ਰੱਖੇ, ਉਹਦੇ ਲਈ ਪ੍ਰਬੰਧ ਕਰਨਾ, ਉਹ ਨਿਕਾਸ ਕਿਉਂ ਨਹੀਂ ਕਢਾਉਂਦਾ ਹੈ? ਉਹ ਕੀ ਕਰ ਰਿਹਾ ਹੈ? ਮੂਕ ਦਰਸ਼ਕ ਬਣ ਕੇ ਬੈਠਿਆ ਹੋਇਆ। ਆਏ ਦਿਨ ਹਾਦਸੇ ਹੋ ਰਹੇ ਆ ਜ਼ਮੀਨੀ ਪੱਧਰ ਦੇ ਉੱਪਰ। ਤੁਹਾਨੂੰ ਪਿਛਲੇ ਮੈਂ ਕਹਿ ਲਾ ਵੀ ਕੱਲੀ ਅਸੀਂ ਮੁਕੇਰੀਆਂ ਦੀ ਗੱਲ ਕਰ ਰਹੇ ਹਾਂ, ਹੋਰ ਪਿੰਡਾਂ ਦੇ ਵਿੱਚ ਕਿੱਥੇ ਕਿੱਥੇ ਸੜਕਾਂ ਟੁੱਟੀਆਂ ਹੋਈਆਂ ਤੁਸੀਂ ਕਮੈਂਟ ਕਰਕੇ ਦੱਸ ਸਕਦੇ ਹੋ, ਤਾਂ ਕਿ ਹੋਰ ਲੋਕਾਂ ਨੂੰ ਵੀ ਪਤਾ ਲੱਗੇ ਵੀ ਹਾਲਤ ਕੀ ਹੈ ਪੰਜਾਬ ਦੀ ਅਸਲ ਜ਼ਮੀਨੀ ਹਕੀਕਤ ਦੇ। ਜਿੱਥੇ ਪੰਜਾਬ ਦੀ ਕਿਸਾਨੀ ਲਗਾਤਾਰ ਤਰਾਈਮਾਮ ਤਰਾਈਮਾਮ ਕਰ ਰਹੀ ਹੈ, ਮਜ਼ਦੂਰਾਂ ਨੂੰ ਮਜ਼ਦੂਰੀ ਨਹੀਂ ਮਿਲ ਰਹੀ, ਮਨਰੇਗਾ ਕਾਮਿਆਂ ਨੂੰ ਪ੍ਰੋਪਰ ਕੰਮ ਨਹੀਂ ਮਿਲ ਰਿਹਾ, ਉੱਥੇ ਜਿਹੜਾ ਜ਼ਮੀਨੀ ਪੱਧਰ ਦੇ ਉੱਪਰ ਗੱਲ ਕਰਨਾ ਹੋਵੇ, ਸੜਕਾਂ ਦਾ ਨਵੀਨੀਕਰਨ ਕਰਨਾ, ਸੜਕਾਂ ਵੀ ਨਹੀਂ ਬਣਾਈਆਂ ਜਾ ਰਹੀਆਂ ਆ। ਲੋਕ ਵੀ ਅਜਿਹੇ ਵੀ ਜਿਹੜੇ ਲਗਾਤਾਰ ਇਹਨਾਂ ਸੜਕਾਂ ਤੋਂ ਟੱਪ ਟੱਪਦੇ ਐ, ਗੁਜ਼ਰਦੇ ਐ, ਉਹ ਲਾਹਨਤਾਂ ਨਹੀਂ ਪਾਉਂਦੇ ਇਹਨਾਂ ਸਿਆਸੀ ਲੀਡਰਾਂ ਨੂੰ ਜਿਨ੍ਹਾਂ ਦੀ ਜ਼ਿੰਮੇਵਾਰੀ ਹੈ ਇਹਨਾਂ ਸੜਕਾਂ ਦੇ ਜੇ ਨਾ ਬਣਨ ਤੇ ਅਫਸਰਾਂ ਦੇ ਦਰਾਂ ਦੇ ਬਾਹਰ ਉਹਨਾਂ ਨੂੰ ਘੇਰਨ ਦੀ। ਉਹ ਲਾਹਨਤਾਂ ਨਹੀਂ ਪਾਉਂਦੇ ਉਹਨਾਂ ਅਫਸਰਾਂ ਨੂੰ ਜਿਨ੍ਹਾਂ ਅਫਸਰਾਂ ਦੀ ਜ਼ਿੰਮੇਵਾਰੀ ਹੈ। ਕਈ ਬਲਾਕ ਡਿਵੈਲਪਮੈਂਟ ਜੇ ਕਹਿ ਲਈਏ ਬਲਾਕ ਦੇ ਵਿੱਚੋਂ ਕਈ ਸੈਕਟਰੀ ਸੜਕ ਦੇ ਵਿੱਚੋਂ ਟੱਪਦੇ ਆ, ਉਹਨਾਂ ਨੂੰ ਨਹੀਂ ਜਾਪਦਾ ਵੀ ਇਹ ਸੜਕ ਗੰਦੀ ਹੈ, ਇੱਥੇ ਗੰਦੇ ਨਾਲੀ ਦਾ ਪ੍ਰਬੰਧ ਕਰਨਾ, ਜਿਹੜਾ ਗੰਦਾ ਪਾਣੀ ਹੈ ਉਹਦਾ ਪ੍ਰਬੰਧ ਕਰਨਾ ਚਾਹੀਦਾ ਹੈ। ਕਈ ਬੀਡੀਪੀਓ ਸਾਹਿਬ ਇੱਥੋਂ ਟੱਪਦੇ ਹੋਣੇ ਆ, ਉਹਨਾਂ ਨੇ ਅੱਜ ਤੱਕ ਉਹਨਾਂ ਨੂੰ ਮਹਿਸੂਸ ਹੀ ਨਹੀਂ ਹੋਇਆ। ਇਹ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਮੈਂ ਕਰ ਰਿਹਾ, ਇਹਦੇ 'ਚ ਤੁਸੀਂ ਦੇਖ ਲਓ ਵੀ ਬੱਸ ਕਿਸ ਤਰੀਕੇ ਦੇ ਨਾਲ ਟੱਪ ਰਹੀ ਹੈ, ਲੋਕ ਕਿੰਨੇ ਇਸ ਛੱਪੜ ਦੇ ਵਿੱਚੋਂ ਛੱਪੜ ਦੇ ਵਿੱਚੋਂ ਕਿੱਦਾਂ ਲੋਕ ਟੱਪਦੇ ਹੋਣਗੇ।
ਇਸ ਪਿੰਡ ਤੋਂ ਪੈਦਲ ਬੱਚੇ ਲਗਭਗ ਸੌ ਤੋਂ ਡੇਢ ਸੌ ਬੱਚਾ ਰੋਜ਼ ਪੈਦਲ ਨਾਲ ਦੇ ਪਿੰਡ ਸਕੂਲ, ਸਰਕਾਰੀ ਸਕੂਲ ਜਿਹੜਾ ਪੜ੍ਹਨ ਦੇ ਲਈ ਜਾਂਦਾ ਹੈ, ਇਸ ਗੋਡੇ ਗੋਡੇ ਗੰਦ ਦੇ ਵਿੱਚੋਂ ਟੱਪਦਾ ਹੈ, ਪਰ ਜ਼ਮੀਨੀ ਪੱਧਰ ਦੇ ਉੱਪਰ ਕੋਈ ਕੰਮ ਨਹੀਂ ਕੀਤਾ ਜਾ ਰਿਹਾ। ਮੈਂ ਇਹ ਵੀਡੀਓ ਤੁਹਾਡੇ ਨਾਲ ਇਸ ਕਰਕੇ ਸਾਂਝੀ ਕਰ ਰਿਹਾ ਲੋਕਾਂ ਦੇ ਨਾਲ ਵੀ ਘੱਟੋ ਘੱਟ ਤੁਸੀਂ ਹੋਰ ਲੋਕਾਂ ਤੱਕ ਇਹ ਪੁੱਜਦਾ ਕਰੋ ਵੀ ਜ਼ਮੀਨੀ ਪੱਧਰ ਤੇ ਹਾਲਤ ਕੀ ਹੈ। ਉਹਦੇ ਤੋਂ ਅੱਗੇ ਪ੍ਰਸ਼ਾਸਨ ਦੇ ਅਧਿਕਾਰੀਆਂ ਨੂੰ ਇਹ ਕਹਿ ਰਹੇ ਹਾਂ ਵੀ ਜ਼ਮੀਨੀ ਜ਼ਮੀਨੀ ਪੱਧਰ ਤੇ ਹਰਕਤ ਦੇ ਵਿੱਚੋਂ ਆਓ, ਤੁਹਾਡੀ ਜ਼ਿੰਮੇਵਾਰੀ ਇਹਨਾਂ ਸੜਕਾਂ ਦੇ ਉਹਨੂੰ ਬਣਾਉਣਾ। ਇਹ ਨਾ ਹੋਵੇ ਵੀ ਸਾਡੇ ਅਸੀਂ ਹੋਰ ਪਾਸੇ ਲੱਗੇ ਹੋਏ ਕਿੱਥੇ ਕਿੱਥੇ ਜਿਹੜਾ ਹੈ ਲੜੀਏ ਤੇ ਤੁਹਾਡੇ ਦਰਾਂ ਦੇ ਬਾਹਰ ਜਿਹੜੇ ਧਰਨੇ ਲਾ ਕੇ ਬੈਠਾਂਗੇ ਤਾਂ ਹੀ ਤੁਸੀਂ ਹੱਲ ਕਰੋਗੇ ਇਹਦਾ। ਐਮਐਲਏ ਸਾਹਿਬ, ਤੁਹਾਡੀ ਵੀ ਜ਼ਿੰਮੇਵਾਰੀ ਹੈ। ਇਹ ਲੋਕ ਜਿਹੜੇ ਲਗਾਤਾਰ ਗੋਡੇ ਗੋਡੇ ਗੰਦ ਦੇ ਵਿੱਚੋਂ ਟੱਪਦੇ ਆ, ਉਹਨਾਂ ਨੇ ਤੁਹਾਨੂੰ ਵੋਟਾਂ ਪਾ ਕੇ ਚੁਣਿਆ ਹੈ। ਘੱਟੋ ਘੱਟ ਉਹਨਾਂ ਦੇ ਲਈ ਇਹਨਾਂ ਅਫਸਰਾਂ ਦੇ ਥੋੜੇ ਜਿਹੇ ਕੰਨ ਜ਼ਰੂਰ ਖਿੱਚੋ ਤਾਂ ਕਿ ਜਿਹੜੀ ਹੈ ਸੜਕ ਬਣੇ, ਲੋਕ ਆਰਾਮ ਦੇ ਨਾਲ ਉਹਦੇ ਤੋਂ ਗੁਜ਼ਰ ਸਕਣ। ਜਿਹੜੀਆਂ ਟੱਪਦੀਆਂ ਬੱਸਾਂ ਉਹਨਾਂ ਦਾ ਰੋਜ਼ ਨੁਕਸਾਨ ਹੋ ਰਿਹਾ ਹੈ, ਜਿਹੜੇ ਆਏ ਰੋਜ਼ ਮੋਟਰਸਾਈਕਲ ਕਾਰਾਂ ਦੇ ਉੱਪਰ ਇੱਥੋਂ ਜਾਂਦੇ ਆ ਉਹਨਾਂ ਦਾ ਨੁਕਸਾਨ ਹੋ ਰਿਹਾ ਹੈ, ਰੋਜ਼ ਗੰਦ ਦੇ ਵਿੱਚ ਲੋਕਾਂ ਨੂੰ ਗੁਜ਼ਰਨਾ ਪੈ ਰਿਹਾ ਹੈ। ਇਹਦਾ ਵੱਡਾ ਕਾਰਨ ਇਹ ਹੈ ਕਿ ਮਹਿਕਮਾ ਜ਼ਮੀਨੀ ਪੱਧਰ ਦੇ ਉੱਪਰ ਕੰਮ ਨਹੀਂ ਕਰ ਰਿਹਾ। ਇਹਦਾ ਵੱਡਾ ਕਾਰਨ ਹੈ ਵੀ bhagwant mann ਦੀ ਸਰਕਾਰ ਜ਼ਮੀਨੀ ਪੱਧਰ ਤੇ ਫੇਲ ਹੋ ਰਹੀ ਹੈ, ਇਹਦੇ ਨੁਮਾਇੰਦੇ ਫੇਲ ਹੋ ਰਹੇ ਆ। ਮੈਂ ਜ਼ਿਕਰ gs multani ਉਹਨਾਂ ਦਾ ਵੀ ਕਰਨਾ ਚਾਹੁੰਦਾ ਹਾਂ। gs multani ਜੀ, ਤੁਹਾਡੀ ਵੀ ਜ਼ਿੰਮੇਵਾਰੀ ਹੈ। ਜੇ ਹਲਕੇ ਦੇ ਤੁਸੀਂ ਇੰਚਾਰਜ ਹੋ ਤੇ ਤੁਹਾਨੂੰ ਆਪਣੇ ਅਫਸਰਾਂ ਦੇ ਇਕੱਲੇ ਅਫਸਰਾਂ ਦੇ ਨਾਲ ਬੈਠ ਕੇ ਮੀਟਿੰਗਾਂ ਕਰਦੇ ਨਹੀਂ ਲੋਕ ਦੇਖਣਾ ਚਾਹੁੰਦੇ, ਤੁਹਾਨੂੰ ਇਹ ਦੇਖਣਾ ਚਾਹੁੰਦੇ ਆ ਵੀ ਤੁਸੀਂ ਆ ਕੇ ਹੇਠਾਂ ਲੋਕਾਂ ਦੀ ਮੁਸ਼ਕਲਾਂ ਦਾ ਹੱਲ ਵੀ ਕਰਦੇ ਹੋ ਜਾਂ ਨਹੀਂ ਕਰਦੇ ਹੋ। ਲੋਕਾਂ ਦੀ ਮੁਸ਼ਕਲ ਹੈ ਸੜਕਾਂ ਟੁੱਟੀਆਂ ਹੋਈਆਂ ਆ mukerian hajipur ਦੇ ਸਾਰੇ ਪਿੰਡਾਂ ਦੀਆਂ, ਉਹਨਾਂ ਸੜਕਾਂ ਨੂੰ ਬਣਾਉਣ ਦੇ ਲਈ ਤੁਰੰਤ ਪੀਡਬਲਯੂਡੀ ਮਹਿਕਮੇ ਦੇ ਨਾਲ ਮੀਟਿੰਗ ਕਰਕੇ ਤੇ ਉਹਨਾਂ ਦੇ ਕੰਨ ਖਿੱਚੋ ਵੀ ਜਾਓ ਭਾਈ ਸਾਰੇ ਐਸਟੀਮੇਟ ਬਣਾ ਕੇ ਮਿੰਟੋ ਮਿੰਟ ਸੜਕਾਂ ਦਾ ਕੰਮ ਲੱਗਣਾ ਚਾਹੀਦਾ ਹੈ। ਮੈਂ ਵੀਡੀਓ ਪਾ ਕੇ ਤੁਹਾਡੇ ਨਾਲ ਇਹ ਗੱਲ ਜ਼ਮੀਨੀ ਪੱਧਰ ਤੇ ਸਾਂਝੀ ਕਰ ਰਿਹਾ ਤੇ ਆਉਣ ਵਾਲੇ ਸਮੇਂ 'ਚ ਜੇ ਤੁਰੰਤ ਇਸ ਇਹਨਾਂ ਸੜਕਾਂ ਦਾ ਪ੍ਰਬੰਧ ਨਾ ਹੋਇਆ, ਮਹਿਕਮਾ ਥੱਲੇ ਕੰਮ ਤੇ ਨਾ ਆਇਆ, ਤੇ ਆਉਣ ਵਾਲੇ ਸਮੇਂ ਦੇ ਵਿੱਚ ਮਹਿਕਮੇ ਦੇ ਤਾਂ ਪੁਤਲੇ ਫੂਕਾਂਗੇ ਫੂਕਾਂਗੇ, ਨਾਲ ਇੱਥੋਂ ਦੇ ਹਲਕਾ ਇੰਚਾਰਜ ਤੇ ਐਮਐਲਏ ਦੇ ਵੀ ਜ਼ਰੂਰ ਫੂਕਾਂਗੇ, ਕਿਉਂਕਿ ਜਿਹੜੀ ਜ਼ਿੰਮੇਵਾਰੀ ਹੈ ਜਿਨ੍ਹਾਂ ਦੀ ਉਹ ਕੰਮ ਨਹੀਂ ਜ਼ਮੀਨੀ ਪੱਧਰ ਦੇ ਉੱਪਰ ਕਰਦੇ ਪਏ, ਤਾਂ ਲੋਕਾਂ ਦੀ ਮਜਬੂਰੀ ਹੈ ਕਿ ਉਹ ਗੰਦ ਗੋਡਾ ਗੋਡਾ ਗੰਦ ਦੇ ਵਿੱਚੋਂ ਗੁਜ਼ਰ ਰਹੇ ਹੈ। ਤੇ ਜੇ ਲੋਕ ਨਾ ਬੋਲੇ ਤੇ ਸਕੂਲੀ ਬੱਚਿਆਂ ਨੂੰ ਲੈ ਕੇ ਜਿਹੜਾ ਵਿਰੋਧ ਕਰਾਂਗੇ, ਘੱਟੋ ਘੱਟ ਤੁਹਾਨੂੰ ਸ਼ਰਮ ਤਾਂ ਆਵੇ, ਪਤਾ ਲੱਗੇ। ਤੇ ਜਿਹੜੇ ਨੇੜੇ ਦੇ ਪੰਚਾਇਤਾਂ ਹੈ, ਨਵੀਆਂ ਚੁਣੀਆਂ ਪੰਚਾਇਤਾਂ ਆ, ਘੱਟੋ ਘੱਟ ਉਹੀ ਹਰਕਤ ਦੇ ਵਿੱਚ ਆਣ, ਇਹਨਾਂ ਗੰਦੇ ਜਿਹੜਾ ਪਾਣੀ ਸੜਕ ਦੇ ਵਿੱਚ ਸੁੱਟਿਆ ਜਾ ਰਿਹਾ ਉਹਨੂੰ ਤੁਰੰਤ ਬੰਦ ਕਰਾਉਣ, ਤੁਹਾਡੀ ਜ਼ਿੰਮੇਵਾਰੀ ਹੈ। ਡਰ ਕੇ ਘਰਾਂ 'ਚ ਸਰਪੰਚੀਆਂ ਲੈ ਕੇ ਘਰਾਂ ਦੇ ਵਿੱਚ ਬੈਠਣ ਦੀ ਲੋੜ ਨਹੀਂ, ਅਸੀਂ ਤੁਹਾਡੇ ਕੋਈ ਦੁਸ਼ਮਣ ਨਹੀਂ, ਪਰ ਇਹ ਗੱਲ ਤੁਹਾਡੇ ਤੁਹਾਡੇ ਜ਼ਮੀਰ ਨੂੰ ਜਗਾਉਣ ਦੀ ਗੱਲ ਕਰ ਰਹੇ ਹਾਂ ਵੀ ਤੁਹਾਡੀ ਜ਼ਿੰਮੇਵਾਰੀ ਹੈ ਤੇ ਲੋਕਾਂ ਨੂੰ ਗੰਦ ਦੇ ਵਿੱਚ ਨਾ ਗੁਜ਼ਾਰੋ।
ਲੋਕ ਸੜਕਾਂ ਦੇ ਉੱਪਰੋਂ ਗੁਜ਼ਰਦੇ ਆ ਆਪਣੇ, ਕਿਤੇ ਕਿਸੇ ਨੇ ਡਿਊਟੀ ਜਾਣਾ, ਕਿਸੇ ਨੇ ਕੰਮ ਜਾਣਾ, ਕਿਸੇ ਨੇ ਸਕੂਲ ਜਾਣਾ, ਤੇ ਉਹ ਇੱਥੋਂ ਜਦੋਂ ਇਹ ਗੰਦੀ ਸੜਕਾਂ ਦੇ ਵਿੱਚੋਂ ਟੱਪਦੇ ਆ ਤੇ ਹਾਅ ਦਾ ਨਾਰਾ, ਗਾਲਾਂ ਕੱਢ ਕੇ ਜਾਂਦੇ ਆ। ਇਹਦੇ ਨਾਲ ਬੜਾ ਮਾੜਾ ਅਸਰ ਪੈਂਦਾ ਹੈ। ਆਪਾਂ ਆਪਣੀਆਂ ਸੜਕਾਂ ਸਾਫ਼ ਰੱਖੀਏ, ਜਿਹੜੇ ਲੋਕ ਆਪਣੇ ਘਰਾਂ ਦਾ ਪਾਣੀ ਗੰਦਾ ਸੜਕ ਤੇ ਸੁੱਟਦੇ ਆ, ਉਹਦਾ ਪ੍ਰੋਪਰ ਪ੍ਰਬੰਧ ਕਰੀਏ, ਆਪਣੀ ਜ਼ਿੰਮੇਵਾਰੀ ਸਮਝੀਏ ਤੇ ਪ੍ਰਸ਼ਾਸਨ ਦੇ ਅਧਿਕਾਰੀ ਉਹ ਵੀ ਹਰਕਤ ਦੇ ਵਿੱਚ ਆਣ ਤੇ ਆ ਕੇ ਸੜਕ ਦਾ ਪ੍ਰੋਪਰ ਜਿਹੜਾ ਪ੍ਰਬੰਧ ਕਰਨ। ਤੇ ਪੂਰੇ hajipur ਦੀਆਂ ਸੜਕਾਂ ਜਿਹੜੀਆਂ ਟੁੱਟੀਆਂ ਹੋਈਆਂ ਹੈ, mukerian ਦੀਆਂ ਸੜਕਾਂ ਜਿਹੜੀਆਂ ਟੁੱਟੀਆਂ ਹੋਈਆਂ ਹੈ, ਉਹਨਾਂ ਨੂੰ ਬਣਾਉਣ ਤਾਂ ਕਿ ਲੋਕ ਸੜਕਾਂ ਕਹਿ ਸਕਣ ਵੀ ਇਹ ਸੜਕਾਂ ਹੈ। ਉਹਨਾਂ ਦਾ ਨਾਂ ਹੁਣ ਸੜਕਾਂ ਨਹੀਂ, ਛੱਪੜ ਬਣਿਆ ਹੋਇਆ ਹੈ। ਤੇ bhagwant mann ਦੀ ਸਰਕਾਰ ਦੇ ਦੌਰ ਦੇ ਵਿੱਚ ਸਾਡੇ mukerian ਦੇ ਆ ਹਾਲਤ ਇਹ ਹੈ ਕਿ ਦੱਸੇ ਜਿਹਦਾ ਬਿਆਨ ਹੀ ਨਹੀਂ ਕੀਤਾ ਜਾ ਰਿਹਾ। ਤੇ ਅਸੀਂ ਇੱਕ ਇੱਕ ਕਰਕੇ ਹਰ ਮੁੱਦੇ ਨੂੰ ਤੁਹਾਡੇ ਤੱਕ ਲੈ ਕੇ ਵੀ ਆ ਰਹੇ ਹਾਂ ਤੇ ਉਹਦੇ ਵਿਰੁੱਧ ਲਗਾਤਾਰ ਸੰਘਰਸ਼ ਵੀ ਕਰ ਰਹੇ ਹਾਂ। ਧੰਨਵਾਦ।